ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ, ਕੋਈ ਨਹੀਂ ਜਾਂਦਾ, ਮੈਂ ਪਾਲੇ ਤੱਕ ਪਹੁੰਚਣ ਨਹੀਂ ਦਿੰਦਾ। ਇਹ ਆਪ ਹੀ ਪਤਾ ਕੀ ਬਿਆਨ ਹੀ ਇਹੋ ਜਿਹੇ ਦੇ ਦਿੰਦੇ ਨੇ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ। ਕਦੇ ਰਾਜਾ ਵੜਿੰਗ ਕੁਝ ਕਹਿ ਦਿੰਦਾ, ਬਾਅਦ ਚ ਮਾਫੀਆਂ ਮੰਗਣ ਲੱਗ ਜਾਂਦੇ ਆ, ਠੀਕ ਹੈ ਨਾ? ਕਦੇ ਕੱਲ ਪਰਸੋਂ ਉਹ ਬੋਲੀ ਜਾਂਦੀ ਸੀ ਮੈਡਮ ਹਰਸਿਮਰਤ ਕੌਰ, ਪਤਾ ਨਹੀਂ ਕੀ ਸਟਾਰ ਉਹਦੇ ਨਾਲ ਮੇਰੇ ਵਿਗੜੇ ਹੋਏ ਨੇ, ਉਹ ਪਾਰਲੀਮੈਂਟ ਵੇਲੇ ਦਾ ਪੇਚਾ ਪਈ ਜਾਂਦਾ ਰਹਿੰਦਾ ਰੋਜ਼। ਹੁਣ ਉਹ ਕਹਿੰਦੀ, ਬਿਆਨ ਦਿੱਤਾ ਉਹਨੇ, ਕਹਿੰਦੀ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ ਉਦੋਂ ਪੰਜਾਬ 'ਚ ਚਿੱਟੇ ਨੂੰ ਕਿਸੇ ਦਾ ਨਾਂ ਨਹੀਂ ਪਤਾ ਹੁੰਦਾ ਸੀ, ਵੀ ਚਿੱਟੇ ਦਾ ਨਾਂ ਨਹੀਂ ਪਤਾ ਹੁੰਦਾ ਸੀ ਕਿਸੇ ਨੂੰ। ਕਹਿੰਦੀ ਸੀ ਨਾ, ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਮੈਂ ਵੀ ਜਵਾਬ ਦਿੱਤਾ ਹੈ, ਮੈਂ ਬਿਲਕੁਲ ਸਹੀ ਕਹਿੰਦੀ ਹਾਂ ਮੈਡਮ, ਉਦੋਂ ਪੰਜਾਬ 'ਚ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਜਿਹੜੇ ਡਰੱਗ ਵਾਲੇ ਮੁੰਡੇ ਸੀ ਉਹ ਇੱਕ ਦੂਜੇ ਨੂੰ ਪੁੱਛਦੇ, ਬਾਈ ਤੇਰੇ ਕੋਲ ਮਜੀਠੀਆ ਹੈਗਾ? ਉਹ ਕਹਿੰਦਾ ਮੇਰੇ ਕੋਲ ਤਾਂ ਆਪਦੇ ਜੋਗਾ ਹੀ ਹੈ ਦੋ ਗ੍ਰਾਮ, ਤੂੰ ਕਿਤੇ ਹੋਰ ਲੈ ਲਾ। ਮਜੀਠੀਆ ਪੁੜੀ, ਮਜੀਠੀਆ ਸਰਿੰਜ ਉਹ ਚੱਲਦੀ ਹੁੰਦੀ ਸੀ। ਪਤਾ ਨਹੀਂ ਬੋਲਣ ਵੇਲੇ ਸ਼ਰਮ ਨਹੀਂ ਕਰਦੇ, ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਸੋ ਇਹਨਾਂ ਦਾ ਤੁਸੀਂ ਹਿਸਾਬ ਕਰੋ, ਜਿਵੇਂ ਕਿਹਾ ਸਿਆਣੇ ਬੰਦਿਆਂ ਨੇ ਕਿ ਭਾਈ ਥੱਲੇ ਵਾਲਾ ਕੰਮ ਅਸੀਂ ਸਾਂਭਾਂਗੇ। ਸੋ ਮੈਨੂੰ ਬਹੁਤ ਇਸ ਗੱਲ ਤੇ ਪੈਸੇ ਪੂਸੇ ਦੇਣ ਆਉਣਗੇ ਤੁਹਾਨੂੰ, ਬਸ ਇਹੀ ਮੇਰੀ ਬੇਨਤੀ ਹੈ ਵੀ ਪੈਸੇ ਜੇ ਦੇਣ ਆਏ ਤਾਂ ਇਹ ਆ ਆ ਦੋ ਤਿੰਨ ਰਾਤਾਂ ਹੀ ਨੇ ਬਸ, ਇਹ ਦੋ ਤਿੰਨ ਰਾਤਾਂ 'ਚ ਤੁਹਾਨੂੰ ਆਹ ਹਫਤਾ ਹੀ ਹੈ, ਪੈਸੇ ਪੂਸੇ ਦੇਣ ਆਉਣਗੇ ਬੇਬੇ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਦੋਂ ਪੈਸੇ ਦੇਣ ਆਏ, ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਜਵਾਬ ਨਾ ਦੇ ਦਿਓ, ਲੈ ਲਿਓ। ਲੱਛਮੀ ਮੋੜੀ ਦੀ ਨਹੀਂ ਹੁੰਦੀ। ਆਪਾਂ ਤਾਂ ਦੀਵਾਲੀ ਵਾਲੇ ਦਿਨ ਵੀ ਬਾਹਰ ਖੁੱਲੇ ਰੱਖਦੇ ਹਾਂ ਗੇਟ ਵੀ ਕਿਤੇ ਲੱਛਮੀ ਆ ਜੇ, ਚੱਲ ਦੀਵਾਲੀ ਵਾਲੇ ਦਿਨ ਤਾਂ ਨਹੀਂ ਆਈ, ਹਾਂ ਹਾਂ ਜਿਹੜੀ ਆਈ ਹੋਈ ਹੈ ਇਹ ਲੈ ਲਈਏ। ਤੇ ਨਾਲੇ ਇਹਨਾਂ ਨੇ ਕਿਹੜਾ ਝੋਨਾ ਵੇਚਿਆ, ਤੁਹਾਡੇ ਹੀ ਨੇ ਪੈਸੇ ਵੀ, ਤੁਹਾਡੇ ਹੀ ਨੇ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਆਹ ਤਾਂ ਸੌ ਦਾ ਨੋਟ ਹਲਦੀ ਜੀ ਲੱਗੀ ਹੋਈ ਹੈ ਕੋਨੇ ਜੇ ਤੇ, ਇਹ ਤਾਂ ਉਹੀ ਨੋਟ ਹੈ ਜਿਹੜਾ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ। ਸਾਰੇ ਉਧਰੋਂ ਇੱਧਰ ਐਂ ਚੱਲਦਾ ਕੰਮ ਇਹਨਾਂ ਦਾ ਇਹ, ਠੀਕ ਹੈ ਨਾ? ਬਸ ਇੰਨਾ ਕੁ ਕਰ ਦਿਓ, ਇੰਨਾ ਕਰ ਦਿਓ ਕਿ ਇਹਨਾਂ ਤੋਂ ਜਦੋਂ ਪੈਸੇ ਲੈ ਦੇਣ ਆਏ ਉਹਨੂੰ ਕਹਿ ਦਿਓ ਵੀ ਹਾਂ। ਤੇ ਗਿਆਰਾਂ ਤਰੀਕ ਨੂੰ ਹਰਮੀਤ ਸੰਧੂ ਹੋਰਾਂ ਦੀ ਫੋਟੋ ਤੇ ਝਾੜੂ ਦੇ ਚੋਣ ਨਿਸ਼ਾਨ ਵਾਲਾ ਤੀਜੇ ਨੰਬਰ ਦਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਨੂੰ ਸਮਝ ਆ ਗਈ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ। ਬਹੁਤ ਸਮਝਦਾਰ ਇਲਾਕਾ ਬਈ। ਤੇ ਫਿਰ ਤੁਹਾਡੇ ਵਾਲੇ ਪਾਸਿਓਂ ਮੈਂ ਸਮਝਾਂ ਵੀ ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਰੂਹ ਖੁਸ਼ ਕਰਤੀ ਤੜਕੀ, ਪਹਿਲੇ ਓਵਰ 'ਚ ਹੀ ਛੱਕੇ ਪੈ ਗਏ, ਲੈ ਹੁਣ ਸਾਰਾ ਦਿਨ ਛੱਕੇ ਹੀ ਚੱਲਣਗੇ।